ਹੀ ਪ੍ਰਾਈਵੇਟ ਅਦਾਰਿਆਂ ਦੀ ਹੈ, ਟੋਟਲ ਦੀ ਟੋਟਲ ਪ੍ਰਾਈਵੇਟ ਕੰਪਨੀਆਂ ਦੀ ਉਹ ਚ ਮੋਨੋਪੋਲੀ, ਸਰਕਾਰੀ ਖੇਤਰ ਚ ਲਾਉਂਦੀ ਹੀ ਨਹੀਂ ਉਸ ਚੀਜ਼ ਨੂੰ। ਜਿਹੜੇ ਸਾਡੇ ਸਰਕਾਰੀ ਖੇਤਰ ਦੇ ਨੇ, ਉਹਨਾਂ ਨੂੰ ਬੰਦ ਕਰਨ ਵਾਲੇ ਪਾਸੇ ਤੁਲੇ ਹੋਏ ਨੇ, ਸੁਪਰ ਕ੍ਰਿਟੀਕਲ ਲਾਉਂਦੇ ਹੀ ਨਹੀਂ ਹੈਗੇ। ਸੋ ਇਸ ਕਰਕੇ ਜਿਹੜੀਆਂ ਸਰਕਾਰਾਂ ਨੇ, ਉਹ ਲਗਾਤਾਰ ਇਹ ਚਾਹੁੰਦੀਆਂ ਵੀ ਕਿਸੇ ਨਾ ਕਿਸੇ ਤਰੀਕੇ ਜਿਹੜਾ ਐਨਰਜੀ ਸੈਕਟਰ ਹੈ, ਕਿਉਂਕਿ ਲੋਕਾਂ ਨਾਲ ਇਹੀ ਜਿਹੀ ਚੀਜ਼ ਹੈ ਜਿਹੜੀ ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ ਬੰਦੇ ਨੂੰ ਚਾਹੀਦੀ ਹੈ। ਉਹ ਕਹਿੰਦੇ ਵੀ ਇਸ ਖੇਤਰ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ, ਇਸ ਖੇਤਰ ਨੂੰ ਅਸੀਂ ਇਹ ਤੋਂ ਖਹਿੜਾ ਛੁਡਾ ਲਈਏ ਕਿਸੇ ਨਾ ਕਿਸੇ ਤਰੀਕੇ। ਉਹ ਹੁਣ ਸਰਕਾਰ ਤੇ ਦਬਾਅ ਰਹਿੰਦਾ, ਚਾਹੇ ਵੋਟਾਂ ਕਰਕੇ ਜਿਵੇਂ ਮਰਜ਼ੀ ਲਾ ਲਓ, ਉਹਨਾਂ ਨੂੰ ਇਹ ਹੁੰਦਾ ਵੀ ਕਿਤੇ ਨਾ ਕਿਤੇ ਜੇ ਮਹਿੰਗੀ ਮਿਲੀ ਤਾਂ ਲੋਕ ਸਾਡੇ ਖਿਲਾਫ ਹੋ ਜਾਣਗੇ। ਅਸੀਂ ਦੇਖਿਆ ਸਰਕਾਰ ਨੇ ਟੈਲੀਕਾਮ ਸੈਕਟਰ ਦੇ ਵਿੱਚ ਜੋ ਕੀਤਾ, ਸਾਡੇ ਸਾਹਮਣੇ ਹੋਇਆ। ਉਹ B S N L ਦੀ ਉਦਾਹਰਨ ਸਾਡੇ ਬਹੁਤ ਬਹੁਤ ਪ੍ਰਤੱਖ ਉਦਾਹਰਨ ਸਾਡੇ ਸਾਹਮਣੇ। ਅੱਜ ਅਸੀਂ ਹਾਲ ਦੇ ਵਿੱਚ ਕਿੰਨੇ ਬੰਦੇ ਬੈਠੇ ਆ, ਆਪਦੇ ਆਪ ਦੱਸੋ, ਆਪਦੇ ਆਪ ਸੋਚ ਕੇ ਦੇਖੋ, ਕਿੰਨਿਆਂ ਕੋਲ B S N L ਦਾ ਸਿਮ ਰਹਿ ਗਿਆ? ਉਹੀ ਸਾਡੀ ਕੰਪਨੀ ਨਾਲ ਹੋਣਾ। ਸੋ ਇਸ ਕਰਕੇ ਸਾਥੀਓ, ਅਸੀਂ ਬੜੇ ਔਖੇ ਸਮੇਂ ਤੋਂ ਗੁਜ਼ਰ ਰਹੇ ਹਾਂ। ਸਾਡੀ ਸ਼ਕਤੀ ਘਟ ਗਈ, ਸਾਡੇ ਵਿੱਚ ਆਊਟਸੋਰਸ ਵਰਕਰ ਬਹੁਤ ਵੱਡੀ ਗਿਣਤੀ 'ਚ ਆ ਗਿਆ, ਸਾਡੇ ਸਾਹਮਣੇ ਆ। ਉਹਨਾਂ ਨਾਲ ਵੀ ਬਹੁਤ ਸਰਕਾਰ ਵਿਕਟਮਾਈਜੇਸ਼ਨ ਕਰਦੀ ਆ ਆਊਟਸੋਰਸ ਵਰਕਰ ਨਾਲ, ਪਰ ਕਿਤੇ ਨਾ ਕਿਤੇ ਸਾਡੀ ਜਿਹੜੀ ਲੜਨ ਦੀ ਸ਼ਕਤੀ ਹੈ, ਉਹ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਕਮਜ਼ੋਰ ਹੋਈ ਹੈ। ਸੋ ਸਾਨੂੰ ਲੋੜ ਹੈ ਕਿ ਅਸੀਂ ਜਿਹੜੀ ਇਸ ਸਮੇਂ ਦੀ ਜਿਹੜੀ ਸਾਡੇ ਹੈ, ਕਿਉਂਕਿ ਸਮਾਂ ਔਖਾ ਸਾਡਾ, ਇਹਦੀ ਮਹੱਤਤਾ ਸਮਝਦੇ ਹੋਏ ਅਸੀਂ ਜਥੇਬੰਦੀਆਂ ਨੂੰ, ਆਪਦੇ ਆਪਣੀ ਜਥੇਬੰਦੀਆਂ ਨੂੰ ਮਜ਼ਬੂਤ ਵੱਲ ਮਜ਼ਬੂਤੀ ਵੱਲ ਲੈ ਕੇ ਜਾਈਏ। ਖਾਸ ਕਰਕੇ ਟੈਕਨੀਕਲ ਸਰਵਿਸ ਯੂਨੀਅਨ, ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਮੁੱਢ ਹੈ ਲਹਿਰ ਦਾ ਸਾਡੀ ਦਾ। ਪਿਛਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਸਾਡੀ ਜਥੇਬੰਦੀ 'ਚ ਕਮਜ਼ੋਰੀ ਆਈ ਹੈ, ਟੀਐਚ ਦੇ ਵਿੱਚ ਕਮਜ਼ੋਰੀ ਆਈ ਹੈ। ਤੁਸੀਂ ਅੱਜ ਇੱਥੇ ਪ੍ਰਣ ਲੈ ਕੇ ਜਾਓ ਕਿ ਜਿਹੜੀ ਸਾਡੇ 'ਚੋਂ ਕਮਜ਼ੋਰੀ ਆਈ ਹੈ, ਆਉਣ ਵਾਲੇ ਇਜਲਾਸ ਤੋਂ ਪਹਿਲਾਂ ਕਰੀਏ ਤੇ ਸਾਡੀ ਜਥੇਬੰਦੀ ਜਿਹੜੀ ਟੀਐਸਯੂ ਟੀਐਸਯੂ ਨੂੰ ਅਸੀਂ ਹੋਰ ਉਚਾਈ ਵੱਲ ਲੈ ਕੇ ਜਾਈਏ। ਅਖੀਰ ਦੇ ਵਿੱਚ ਮੈਂ ਜਿਹੜੀ ਟੀਐਸਯੂ ਦੀ ਜਿਹੜੀ ਪੁਰਾਣੀ ਕਮੇਟੀ ਹੈ, ਉਹਨਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਬਹੁਤ ਜਿਹੜਾ ਸੰਜੀਦਾ ਤਰੀਕੇ ਨਾਲ ਸਾਂਝੀ ਲਹਿਰ ਲਈ ਕੰਮ ਕੀਤਾ, ਤੇ ਆਸ ਕਰਦਾ ਕਿ ਜਿਹੜਾ ਇਹ ਡੈਲੀਗੇਟ ਇਜਲਾਸ ਆ, ਸਾਨੂੰ ਇਹੋ ਜਿਹੇ ਸਾਥੀ ਚੁਣ ਕੇ ਦੇਗਾ ਜਿਹੜਾ ਟੀਐਸਯੂ ਨੂੰ, ਇਸ ਸਾਂਝੀ ਲਹਿਰ ਨੂੰ, ਬਿਜਲੀ ਮੁਲਾਜ਼ਮਾਂ ਦੀ ਲਹਿਰ ਨੂੰ, ਆਮ ਲੋਕਾਂ ਦੀ ਲਹਿਰ ਨੂੰ ਹੋਰ ਉਚਾਈ, ਹੋਰ ਨਵੀਂ ਦਿਸ਼ਾ ਵੱਲ ਲੈ ਕੇ ਜਾਵੇਗਾ। ਅਖੀਰ ਦੇ ਵਿੱਚ ਮੈਂ ਦੋ ਚਾਰ ਨਾਅਰੇ ਲਾ ਕੇ ਆਪਣੀ ਥਾਂ ਲਵਾਂਗਾ। ਮੁਲਾਜ਼ਮ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਪੀਐਸਯੂ ਜਿੰਦਾਬਾਦ, ਸਾਂਝਾ ਏਕਾ ਜਿੰਦਾਬਾਦ। ਜੈ ਜਨਤਾ, ਜੈ ਸੰਘਰਸ਼।